ਇੱਕ ਵਾਰੀ ਇੱਕ ਐਂਕਰ ਨੇ ਧਰਮਿੰਦਰ ਸਾਹਿਬ ਨੂੰ ਪੁੱਛਿਆ ਕਿ ਤੁਹਾਡੀ ਜ਼ਿੰਦਗੀ ਦਾ ਕੋਈ ਇਹੋ ਜਿਹਾ ਵਾਕਿਆ ਜੋ ਤੁਹਾਡੀ ਅਪੋਲ ਯਾਦ ਬਣ ਗਿਆ ਹੋਵੇ ਤੇ ਧਰਮਿੰਦਰ ਸਾਹਿਬ ਨੇ ਜਦੋਂ ਉਹ ਵਾਕਿਆ ਸੁਣਾਇਆ ਤਾਂ ਜਿੰਨੇ ਵੀ ਲੋਕ ਸਾਹਮਣੇ ਸੁਣ ਰਹੇ ਸੀ ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਆ ਗਏ ਜੇ ਤੁਸੀਂ ਵੀ ਉਹ ਵਾਕਿਆ ਸੁਣਨਾ ਚਾਹੁੰਦੇ ਆ ਤਾਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਜ਼ਰੂਰ ਦੇਖਿਓ ਤੇ ਦੇਖੋ ਵੀਡੀਓ ਐਂਕਰ ਪੁੱਛਦਾ ਕਿ ਦਮਿੰਦਰ ਸਾਹਿਬ ਤੁਹਾਡੀ ਜ਼ਿੰਦਗੀ ਦਾ ਇੱਕ ਤਲਖ ਲੰਮਾ ਕਿਹੜਾ ਜੀ ਤੇ ਦਮਿੰਦਰ ਸਾਹਿਬ ਕਹਿੰਦੇ ਪਾਰਟੀਸ਼ਨ 1947 ਹੋ ਤੇ ਜਦੋਂ ਮੇਰੇ ਬਚਪਨ ਦੇ ਦੋਸਤ ਇਹ ਹਨੀਫ ਜਬਾਰ ਮਾਸਟਰ ਰੁਕਨਦੀਨ ਮੁਹੰਮਦ ਅਲੀ ਇਹ ਤਿੰਨ ਚਾਰ ਨਾਮ ਲੈਂਦੇ ਮੈਨੂੰ ਅੱਜ ਵੀ ਨਾਮ ਯਾਦ ਨੇ ਤੇ ਉਹ ਜਦੋਂ ਪਾਕਿਸਤਾਨ ਗਏ ਕਹਿੰਦਾ ਮੈਂ ਅੱਗੇ ਹੋ ਕੇ ਜਦੋਂ ਪਾਕਿਸਤਾਨ ਚੱਲੇ ਉਹ ਸਾਰੇ ਆਪਣੇ ਗੱਡਿਆਂ ਦੇ ਸਮਾਨ ਲਾਦ ਰਹੇ ਇਹ ਫਿਲਮ ਐਕਟਰ ਦਮਿੰਦਰ ਦੱਸ ਰਹੇ ਉਹ ਸੈਂਟਰੂ ਫਿਲਮ ਐਕਟਰ ਦਮਿੰਦਰ ਨੇ ਹੋਰ ਦੱਸਿਆ ਹਾਂਜੀ ਅੱਛਾ ਉਹਨਾਂ ਨੇ ਦੱਸਿਆ ਕਿ ਉਹ ਗੱਡਿਆਂ ਦੇ ਆਪਣਾ ਸਮਾਨ ਲਾਦ ਰਹੇ ਤੇ ਮੈਂ ਅੱਗੇ ਹੋ ਕੇ ਗੱਡਾ ਰੋਕਿਆ ਹੂੰ ਉਹਨਾਂ ਦਾ ਮਾਸਟਰ ਰੁਕਨਦੀਨ ਸਾਹਿਬ ਦਾ ਉਹਨਾਂ ਨੇ ਕਿਹਾ ਸਰ ਜੀ ਤੁਸੀਂ ਕਿੱਥੇ ਚੱਲੇ ਹਾਏ ਕਿਨਾਂ ਜਾਓ ਉਹਨਾਂ ਨੇ ਕਿਹਾ ਮਾਸਟਰ ਰੁਕਨਦੀਨ ਸਾਹਿਬ ਨੇ ਕਿ ਪੁੱਤਰ ਅਸੀਂ ਚੱਲੇ ਆ ਹਿਜਰਤ ਕਰਕੇ ਉਹ ਕਿਉਂ ਚੱਲੇ ਜੀ ਕਹਿੰਦੇ ਅਸੀਂ ਮੁਸਲਮਾਨ ਤੇ ਸਾਡਾ ਮੁਲਕ ਪਾਕਿਸਤਾਨ ਬਣ ਗਿਆ ਵਧੂਮਿੰਦਰ ਸਾਹਿਬ ਦੱਸਦੇ ਕਿ ਉਦੋਂ ਮੈਨੂੰ ਮਹਿਸੂਸ ਹੋਇਆ ਪਹਿਲੀ ਵਾਰੀ ਕਿ ਮੁਸਲਮਾਨ ਹੋਰ ਨੇ ਤੇ ਸਿੱਖ ਹੋਰ ਨੇ ਹਾਂ ਉਸ ਤੋਂ ਪਹਿਲੇ ਨਹੀਂ ਉਸ ਤੋਂ ਪਹਿਲਾਂ ਸੀ ਇੱਕ ਹੀ ਸਮਝੀਦਾ ਸੀ ਸਾਡਾ ਪਿਆਰ ਸਾਡਾ ਮੁਹੱਬਤ ਬੜਾ ਗੂੜਾ ਸੀਗਾ ਹਾਂ ਤੇ ਜਦੋਂ ਮੈਂ ਦਮਿੰਦਰ ਸਾਹਿਬ ਦੀ ਫੀਲਿੰਗ ਦੇਖੀ ਮੈਨੂੰ ਬੜਾ ਨਾ ਇੱਕ ਦੁੱਖ ਜਾ ਹੋਇਆ ਮੈਂ ਕਿਹਾ ਨਹੀਂ ਮੈਂ ਕੋਸ਼ਿਸ਼ ਕਰਾਂਗਾ ਹਾਂ ਜੀ ਫਿਰ ਉਹਨਾਂ ਨੇ ਐਂਕਰ ਨੇ ਕਿ ਸਵਾਲ ਕੀਤਾ ਸਵਾਲ ਇਹ ਕੀਤਾ ਕਿ ਉਹ ਜਿਹੜੇ ਦੋਸਤ ਸੀ ਤੁਹਾਡੇ ਬਚਪਨ ਦੇ ਜਾਂ ਟੀਚਰ ਉਹਨਾਂ ਨਾਲ ਕਦੀ ਰਾਬਤਾ ਹੋਇਆ ਹਾਂ ਉਹਨਾਂ ਨੇ ਕਿਹਾ ਨਹੀਂ ਮੈਂ ਬੜੀ ਕੋਸ਼ਿਸ਼ ਕੀਤੀ ਅਗਰ ਕੋਈ ਉਹਨਾਂ ਖਾਨਦਾਨ ਉਹਨਾਂ ਦੇ ਖਾਨਦਾਨ ਚੋਂ ਜਾਂ ਉਹਨਾਂ ਚੋਂ ਕੋਈ ਨਾ ਰابطਾ ਹੋਵੇ ਤੇ ਮੈਨੂੰ ਅਜੇ ਤੱਕ ਨਹੀਂ ਮਿਲੇ ਜਦੋਂ ਮੈਂ ਸਟੋਰੀ ਵੇਖੀ ਤੇ ਐਕਚੁਅਲੀ ਦਮਿੰਦਰ ਸਾਹਿਬ ਦਾ ਪਿੰਡ ਸੀ ਸਾਨੇਵਾਲ ਜੀ ਤਹਿਸੀਲ ਸੀ ਸਮਰਾਲਾ ਜ਼ਿਲ੍ਹਾ ਸੀ ਲੁਧਿਆਣਾ ਹੂੰ ਕਿਉਂਕਿ ਮੈਂ ਬਜ਼ੁਰਗਾਂ ਦੇ ਕੋਲ ਜਾਣਾ ਸੀ ਇੱਕ ਦਫਾ ਮੈਂ ਇੰਟਰਵਿਊ ਕਰਨ ਗਿਆ ਤੇ ਉੱਥੇ ਮੈਨੂੰ ਤਹਿਸੀਲ ਸਮਰਾਲੇ ਦਾ ਇੱਕ ਬਜ਼ੁਰਗ ਮਿਲਿਆ ਅੱਛਾ ਉਹਨੇ ਨਾਲ ਹੀ ਜ਼ਿਕਰ ਕੀਤਾ ਸਾਨੇਵਾਲ ਪਿੰਡ ਸੀ ਸਾਡੇ ਕੋਲ ਹੂੰ ਮੇਰੇ ਕੋ ਬਾਬਾ ਜੀ ਕੋ ਸਾਨੇਵਾਲ ਦੇ ਪਿੰਡ ਦੇ ਕੋਈ ਬੰਦਿਆਂ ਦੇ ਕੋਈ ਤੁਹਾਨੂੰ ਪਤਾ ਕਿਉਂਕਿ ਬਜ਼ੁਰਗਾਂ ਨੂੰ ਬੜਾ ਪਤਾ ਹੁੰਦਾ ਫਲਾਣ ਨੇ ਕਿੱਥੇ ਬੈਠੇ ਫਲਾਣ ਹਾਂਜੀ ਮੈਨੂੰ ਕਹਿੰਦਾ ਜੀ 121 ਚੱਕ ਚੱਲ ਜਾ ਅੱਛਾ ਉੱਥੇ ਬਾਬਾ ਚਰਾਗਦੀਨ ਰਾਗੀ ਸਾਨੇਵਾਲੀਆ ਉਹ ਸਭ ਕੁਝ ਜਾਣਦਾ ਹੈ ਉਹ ਸਭ ਕੋ ਜਾਣਦਾ ਉਹ ਆਪਣੇ ਜ਼ਮਾਨੇ ਦਾ ਰਾਗੀ ਸੀ ਅੱਛਾ ਉਹ ਜੇ ਪੁਰਾਣੇ ਵਕਤਾਂ ਜੇ ਇੱਕ ਰਾਗੀ ਰਾਗ ਲਾਉਂਦੇ ਸੀ ਗਾਣਾ ਗਾਉਂਦੇ ਸੀ ਵਿਆਹਾਂਆਂ ਸ਼ਾਦੀਆਂ ਦੇ ਸੱਦਿਆ ਜਾਂਦਾ ਸੀ ਕਹਿੰਦੇ ਉਹ ਉਸ ਪਿੰਡ ਦਾ ਬਾਬਾ ਚਰਾਗਦੀਨ ਰਾਗੀ ਉਹਦੇ ਕੋ ਜਾ ਤੇ ਮੈਂ ਜਦੋਂ ਸੁਣਿਆ ਮੈਂ ਇੰਟਰਵਿਊ ਲੈ ਆ ਮੈਂ ਕੁਸ਼ ਮੈਂ ਕਿਹਾ ਲੈ ਕੱਲ ਹੀ ਜਾਵਾਂਗਾ ਮੈਂ ਕੰਮ ਹੋ ਗਿਆ ਤੇ ਤੁਸੀਂ ਯਕੀਨ ਕਰੋ ਸਰਦੀ ਸੀ ਧੁੰਦ ਪਈ ਸੀ ਬਹੁਤ ਜ਼ਿਆਦਾ ਤੇ ਮੈਂ ਮੇਰੇ ਕੋ ਬਾਈਕ ਸੀਗੀ ਤੇ ਮੈਂ ਬਾਈਕ 'ਚ ਇੱਕ ਮੇਰੇ ਨਾਲ ਬਜ਼ੁਰਗ ਸੀ ਪਿੱਛੇ ਮੇਰੇ ਨਾਲ ਅਕਸਰ ਇੰਟਰਵਿਊ ਕਰਨ ਜਾਂਦੇ ਸੀ ਅਸੀਂ ਦੋਵੇਂ ਚੱਲੇ ਗਏ ਤੇ ਉਹ ਜਦੋਂ ਅਸੀਂ ਗਏ ਨਾ ਉਸ ਪਿੰਡ ਪਹੁੰਚੇ ਤੇ ਉਹ ਧੁੰਦ ਦੀ ਵਜ੍ਹਾ ਨਾਲ ਨਮੀ ਹੁੰਦੀ ਹੈ ਜੀ ਉਹ ਸਾਡੇ ਕੱਪੜੇ ਬਜ਼ੁਰਗਾਂ ਦੇ ਵੀ ਤੇ ਮੇਰੇ ਸਾਰੇ ਕਿੱਡੇ ਭੇਜ ਗਏ ਤੇ ਅਸੀਂ 21 ਚੱਕ ਤਾ 121 ਚੱਕ ਪਹੁੰਚ ਗਏ ਲੇਕਨ ਨਾ ਸਾਡੇ ਕੱਪੜੇ ਸਾਰੇ ਗੱਲੇ ਹੋ ਗਏ ਹਾਂਜੀ ਤੇ ਸਾਨੂੰ ਉਹਨਾਂ ਨੂੰ ਨਾ ਫਟਾਫਟ ਪਹਿਲੋ ਚੁੱਲੇ ਲਾਗੇ ਭਾਇਆ ਉਹਨਾਂ ਨੇ ਸਿਕਾਇਆ ਘਰ ਤੇ ਆਹ ਤੇ ਮੈਨੂੰ ਇਹ ਬੜੀ ਖੁਸ਼ੀ ਗੇ ਬਾਬਾ ਜਾਮੀ ਨਾ ਜਾਣ ਪਰਾਉਣੇ ਜਮ ਤੇ ਬਿਲਕੁਲ ਹਾਲਤ ਐ ਹੋਈ ਸੀਗੀ ਉਹਨਾਂ ਨੇ ਕਹਿੰਦੇ ਇੰਟਰਵਿਊ ਤੇ ਤੁਸੀਂ ਬਾਅਦ ਚ ਕਰਿਓ ਪਹਿਲੋ ਨਾ ਆਪਣਾ ਸਾਡੇ ਪਿੰਡ ਦੇ ਕਹਿੰਦੇ ਨਾ ਕਹਿੰਦੇ ਨੇ ਪੋਹ ਦਾ ਮੌਸਮ ਪਾ ਗਿਆ ਪੋਹ ਵਾਲੇ ਮੌਸਮ ਚ ਤੁਸੀ ਗਿਆ ਤੁਹ ਲੱਗਦਾ ਬਿਲਕੁਲ ਪੋਹ ਦੇ ਮੌਸਮ ਚ अच्छा ਜਦੋਂ ਅਸੀਂ ਗਏ ਤੇ ਉਹ ਮੈਂ ਨਾ ਅਸੀਂ ਬੈਠੇ ਉਹਨਾਂ ਨੇ ਪਿੰਡ ਦੇ ਲੋਕ ਕੱਚਾ ਜਾਂ ਘਰ ਸੀ ਉਹਨਾਂ ਦਾ ਤੇ ਉਹਨਾਂ ਦਾ ਬੇਟਾ ਸੀ ਬਾਬਾ ਚਰਾਗਦੀਨ ਲਾਗੀ ਸਾਬ ਦਾ ਮੈਂ ਕਿਹਾ ਜੀ ਤੁਸੀਂ ਸਾਨੇਵਾਲ ਤੋਂ ਕਹਿੰਦੇ ਅਸੀਂ ਸਾਨੇਵਾਲ ਤੋਂ ਹਾਂ ਮੈਂ ਕਿਹਾ ਤੁਹਾਨੂੰ ਪਤਾ ਕਿ ਫਿਲਮ ਐਕਟਰ ਦਿਮੇਂਦਰ ਸਾਹਿਬ ਉਹ ਤੁਹਾਡੇ ਪਿੰਡ ਦੇ ਨੇ ਹੂੰ ਕਹਿੰਦੇ ਨਹੀਂ ਸਾਨੂੰ ਨਹੀਂ ਪਤਾ ਤੇ ਮੈਂ ਕਿਹਾ ਬਾਬਾ ਚਰਾਗਦੀਨ ਰਾਗੀ ਉਹ ਕਹਿੰਦੇ ਅੱਜ ਤੋਂ ਉਹ ਤਾਂ 3-4 ਸਾਲ ਪਹਿਲੇ ਫੌਤ ਹੋ ਗਏ ਨੇ ਪਰਦਾ ਕਰ ਗਏ ਨੇ ਮੈਂ ਨਾਲ ਹੀ ਉਹਨਾਂ ਮੇਰਾ ਜਿੱਦਾਂ ਨਹੀਂ ਪਰੇਸ਼ਾਨ ਹੋ ਗਿਆ ਮੈਂ ਕਿਹਾ ਮੇਰੀ ਤਾਂ ਮਿਹਨਤ ਪਾਣੀ ਫਿਰ ਗਿਆ ਤੇ ਮੈਂ ਕਿਹਾ ਜੀ ਅਸੀਂ ਤਾਂ ਐ ਕੰਮ ਵਾਸਤੇ ਆਏ ਸੀ ਮੈਂ ਤਾਂ ਨਹੀਂ ਠੰਡ ਲਵਾ ਕੇ ਆਇਆ ਮੈਂ ਕਿਹਾ ਜੀ ਤੇ ਠਰ ਗਏ ਧੁੰਦ ਦੇ ਵਿੱਚ ਅਸੀਂ ਤਾਂ ਵੇਖਿਆਗਾ ਕਿ ਨਹੀਂ ਮੈਂ ਰਸਤੇ ਜੀ ਠੰਡਵਾ ਪਰੇਸ਼ਾਨੀ ਬਣੂ ਨਹੀਂ ਕੇ ਅਸੀਂ ਪਹੁੰਚੇ ਆ ਉਹਨਾਂ ਨੇ ਕਿਹਾ ਨਹੀਂ ਉਥੇ ਗੁਜ਼ਰ ਗਏ ਨੇ ਬਾਬਾ ਚਰਾਗਦੀਨ ਇਸ ਦੁਨੀਆ ਤੇ ਰਾਗੀ ਸਾਹਿਬ ਨਹੀਂ ਹੈਗੇ ਮੈਂ ਕਿਹਾ ਯਾਰ ਫੇਰ ਕੋਸ਼ਿਸ਼ ਕਰੋ ਕਿ ਸਾਨੂੰ ਸਾਨੇਵਾਲ ਦੇ ਕੋਈ ਬੰਦੇ ਹੋਰ ਦੱਸੋ ਕਿੱਥੇ ਬੈਠੇ ਨੇ ਉਹਨਾਂ ਨੇ ਦੱਸਿਆ ਕਿ ਤੁਸੀਂ ਗੁਲਾਮਾਬਾਦ ਜਾਓ ਫੈਸਲਾਬਾਦ ਹੂੰ ਉੱਥੇ ਤੁਹਾਨੂੰ ਮਿਲ ਜਾਣਗੇ ਸਾਨੇਵਾਲ ਦੇ ਲੋਕ ਉਸ ਗੁਲਾਮਾਬਾਦ ਫਲਾਣ ਏਰੀਆ ਉੱਥੇ ਬੈਠੇ ਨੇ ਫਿਰ ਅਸੀਂ ਉੱਥੇ ਗਏ ਉੱਥੇ ਸ਼ੁਕਰ ਆ ਇੱਕ ਦੋਸਤ ਮਿਲ ਗਏ ਉਹਨਾਂ ਦਾ ਨਾਮ ਸੀ ਰਿਆਜ਼ ਸਾਹਿਬ ਹੂੰ ਉਹ ਉਹਨਾਂ ਦੇ ਬਾਪ ਦਾ ਨਾਮ ਸੀਗਾ ਅਲੀ ਮੁਹੰਮਦ ਹੂੰ ਅਲੀ ਮੁਹੰਮਦ ਸਾਹਿਬ ਆਪਣੇ ਰਿਆਜ਼ ਨੂੰ ਦੱਸਦੇ ਹੁੰਦੇ ਸੀ ਕਿ ਫਿਲਮ ਐਕਟਰ ਦਮਿੰਦਰ ਸਾਹਿਬ ਹਨ ਉਹ ਸਾਡੇ ਬਚਪਨ ਦੇ ਕਲਾਸ ਫੈਲੋ ਦੇ ਦੋਸਤ ਆ ਅੱਛਾ ਤੇ ਉਹਨਾਂ ਦੇ ਨਾ ਫਿਰ ਉਹਨਾਂ ਨੇ ਫਿਰ ਇੱਕ ਬਜ਼ੁਰਗ ਲਿਆਂਦਾ ਖੁਦ ਹੀ ਲੱਭ ਕੇ ਆਪਣੇ ਖਾਨਦਾਨ ਚੋਂ ਉਹ 9ਵੀਂ ਤੱਕ ਉਸ ਸਕੂਲ ਚ ਪੜ੍ਹਿਆ ਜਿੱਥੇ ਦਮਿੰਦਰ ਸਾਹਿਬ ਪੜ੍ਹਦੇ ਰਹੇ ਅੱਛਾ ਤੇ ਆਪਣਾ ਫਿਲਮ ਦਮਿੰਦਰ ਸਾਹਿਬ ਦੇ ਵਾਲਦਾ ਦਾ ਨਾਮ ਸੀ ਕਿਸ਼ਨ ਦੇਵਲ ਸਿੰਘ ਅੱਛਾ ਉਹ ਟੀਚਰ ਸੀਗੇ ਉਹ ਵੀ ਉਹ ਬਜ਼ੁਰਗ ਕਹਿੰਦਾ ਮੈਂ ਉਹਨਾਂ ਕੋਲ ਪੜਿਆ ਫਿਰ ਉਸ ਤੋਂ ਬਾਅਦ ਉਹ ਰਿਆਸ ਸਾਹਿਬ ਉਹਨਾਂ ਨੇ ਆਪਣੇ ਵਾਲਦ ਸਾਹਿਬ ਦੀ ਸਾਰੀ ਗੱਲ ਸੁਣਾਈ ਕਹਿੰਦੇ ਮੇਰੇ ਵਾਲਦ ਸਾਹਿਬ ਤੇ ਨਹੀਂ ਹੈਗੇ ਉਹ ਪਰਦਾ ਕਰ ਗਏ ਨੇ لیکن ਉਹ ਸਾਰਾ ਦੱਸਦੇ ਹੁੰਦੇ ਸੀ ਕਿ ਅਸੀਂ ਪੜਦੇ ਸੀਗੇ ਅੰਜ ਉਹਨਾਂ ਨੇ ਬਾਕਾਇਦਾ ਦਮਿੰਦਰ ਸਾਹਿਬ ਦੀ ਪੋਸਟਰ ਇੱਕ ਤਸਵੀਰ ਲਾਈ ਹੁੰਦੀ ਸੀ ਬੈਟਕ 'ਚ اچھا ਇਹਨਾਂ ਪਿਆਸ ਸੀ ਨਾ ਜੀ ਉਹਨਾਂ ਨੇ ਰੱਖੀ ਹੁੰਦੀ ਸੀ ਅਕਸਰ ਉਹ ਕਹਿੰਦੇ ਵੀ ਸੀਆਰ ਚ ਲਾ ਕੇ ਨਾ ਸ਼ੋਲੇ ਫਿਲਮ ਵੇਖਦੇ ਸੀ ਤੇ ਨਾਲ ਸਾਨੂੰ ਦੱਸਦੇ ਹੁੰਦੇ ਸੀ ਕਿ ਇਹ ਮੇਰੇ ਬਚਪਨ ਦੇ ਕਲਾਸ ਫੈਲੋ ਨੇ ਉਹ ਤਾਂ ਉਹਨਾਂ ਨੇ ਵੀ ਕੋਈ ਯਾਦ ਰੱਖਿਆ ਹੈ ਹਾਂਜੀ ਉਹ ਮੈਂ ਨਾ ਫਿਰ ਕੋਸ਼ਿਸ਼ ਕੀਤੀ ਆਪਣੇ ਵੱਲੋਂ ਤਾਂ ਮੈਂ ਉਹਨਾਂ ਤੱਕ ਉਹਨਾਂ ਦੀ ਜਿਹੜੀ ਖੁਆਇਸ਼ ਸੀ ਦਮਿੰਦਰ ਸਾਹਿਬ ਦੀ ਉਹਨਾਂ ਤੱਕ ਪਹੁੰਚਾਤੀ ਆਪਣੀ ਐਫਰਟ ਨਾਲ ਆਪਣੀ ਮਿਹਨਤ ਨਹੀਂ ਤੁਸੀਂ ਫਿਰ ਉਹ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਹਾਂਜੀ ਅਪਲੋਡ ਕੀਤਾ ਤੇ ਉਹ ਫਿਰ ਉਸ ਤੋਂ ਬਾਅਦ ਉਹਨਾਂ ਆਪਸ ਵਿੱਚ رابطہ ਹੋਇਆ ਦਰ ਮਿੰਦਰ ਸਾਹਿਬ ਦਾ رابطہ ਨਹੀਂ ਹੋ ਸਕਿਆ ਉਹ ਲੇਕਨ ਉਹਨਾਂ ਦੇ ਪਿੰਡ ਦੇ ਲੋਕਾਂ ਦੇ ਕਮੈਂਟ ਆਏ ਮੈਨੂੰ ਪਤਾ ਚੱਲ ਗਿਆ ਕਿ ਸਟੋਰੀ ਪਹੁੰਚ ਚਲੀ ਗਈ ਹੈ ਬਿਲਕੁਲ ਸਹੀ ਹੋ ਗਿਆ ਲੇਕਿਨ ਉਹ ਪੱਲਾ ਕਿਉਂ ਨਹੀਂ رابطہ ਹੋ ਸਕਿਆ ਲੇਕਿਨ ਇਹ ਹੈ ਕਿ ਮੈਂ ਉਹਨਾਂ ਦੀ ਖੁਆਇਸ਼ ਪੂਰੀ ਕਰ ਦਿੱਤੀ ਸੀ ਜ਼ਬਰਦਸਤ ਅੱਛਾ ਖੁਆਇਸ਼ ਤੁਸੀਂ ਪੂਰੀ ਕੀਤੀ ਹੈ ਲੋਕ ਕਰਦੇ ਨੇ ਆਪਣੀਆਂ ਖੁਆਇਸ਼ਾਂ ਪੂਰੀਆਂ ਕਿਹੜੀ ਐਸੀ ਮੋਟੀਵੇਸ਼ਨ ਹੈ ਜਿਹੜੀ ਤੁਹਾਨੂੰ ਮਤਲਬ ਠੰਡ ਦੇ ਮੌਸਮ 'ਚ ਬਾਈਕ ਦੇ ਵਿੱਚ ਤੁਸੀਂ ਜਾ ਰਹੇ ਹੋ ਰਿਸਰਚ ਤੁਸੀਂ ਕਰਨੀ ਹੈ ਤੁਹਾਨੂੰ ਮਿਲ ਕੁਛ ਨਹੀਂ ਰਿਹਾ ਕਿਹੜੀ ਐਸੀ ਮੋਟੀਵੇਸ਼ਨ ਹੈ ਜਿਹੜਾ ਤੁਹਾਨੂੰ ਸਭ ਕਰਨ ਤੇ ਮਜਬੂਰ ਕਰਦੀ ਹੈ ਐ ਲੱਗਦਾ ਸੀ ਕਿ ਰੂਹ ਦੀ ਸਭ ਤੋਂ ਵੱਡੀ ਤਸਕੀਨ ਹੈ ਇਨਸਾਨੀਅਤ ਮਖਲੂਕੇ ਖੁਦਾ ਦੀ ਖਿਦਮਤ ਹਾਂ ਤੇ ਮੈਨੂੰ ਐ ਲੱਗਦਾ ਜਦੋਂ ਮੈਂ ਕਿਸੇ ਨੂੰ ਮਿਲਾਵਾਂ ਤੇ ਮੇਰੀ ਰੂਹ ਨੂੰ ਮੇਰੇ ਵਜੂਦ ਨੂੰ ਸਕੂਨ ਮਿਲਦਾ ਹਾਂ ਜੀ ਕਿ ਮੇਰੇ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡਾ ਜਿਹੜਾ ਸਵਾਬ ਅਜਰ ਉਹ ਮਖਲੂਕ ਖੁਦਾ ਨਾਲ ਮੁਹੱਬਤ ਆ ਕੀ ਬਾਤ ਅੱਜ ਅਸੀਂ ਇਸ ਅਜਰ ਤੋਂ ਬਹੁਤ ਦੂਰ ਇਬਾਦਤ ਹੈ ਤਕਵਾ ਹੈ ਲੇਕਿਨ ਮਖਲੂਕ ਖੁਦਾ ਤੋਂ ਅਸੀਂ ਇੱਕ ਦੂਸਰੇ ਤੋਂ ਬੜੇ ਦੂਰ ਹੋ ਗਏ ਹੰ ਕਿਨਾ ਹਸਦ ਨਫਰਤ ਇਹ ਚੀਜ਼ਾਂ ਦੂਸਰਾ ਹੈ ਮੈਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪ ਨੂੰ ਨੇਚਰ ਦੇ ਕਰੀਬ ਰੱਖਦਾ ਸੀ ਨੇਚਰਲ ਚੀਜ਼ਾਂ ਮੈਂ ਅੱਜ ਵੀ ਸਰੋਂ ਦਾ ਖੇਤ ਹੋਵੇ ਮੈਂ ਉੱਥੇ ਜਾਣਾ ਮਰੂਦਾਂ ਦਾ ਬਾਗ ਹੋਵੇ ਗੁੜ ਬਣਦਾ ਹੋਵੇ ਇਹਨਾਂ ਚੀਜ਼ਾਂ ਨੂੰ ਰਿਕਾਰਡ ਵੀ ਕਰ ਪੰਜਾਬੀ ਹਾਂਜੀ ਤੇ ਮੈਂ ਕਹਿੰਦਾ ਜ਼ਿਆਦਾ ਲਹਿੰਦੇ ਚੜਦੇ ਪੰਜਾਬ ਸਭ ਤੋਂ ਜ਼ਿਆਦਾ ਖੂ ਮੈਂ ਲੱਭੇ ਖੂਈਆਂ ਮੈਂ ਲੱਭੀਆਂ ਅੱਛਾ ਪੁਰਾਣਾ ਵਕਤ ਮੈਂ ਲੱਭ ਕੇ ਦਿਖਾਇਆ ਉਹਨਾਂ ਕੀ ਪਹਿਲੇ ਦੌਰ ਚ ਕੀ ਹੁੰਦਾ ਸੀ ਪਹਿਲੇ ਵਾਲੇ ਘਰ ਜਿਹੜੇ ਸਨ ਕਿਸ ਤਰ੍ਹਾਂ ਲੋਕ ਕੱਚੇ ਘਰਾਂ ਚ ਗੁਜ਼ਾਰਾ ਕਰਦੇ ਸਨ ਔਰ ਤਜੋਰੀਆਂ ਬਣਾਈਆਂ ਹੁੰਦੀਆਂ ਹਨਕਾਰ ਦੇ ਵਿੱਚ ਮੈਂ ਨੇ ਇੱਕ ਇੱਕ ਸ਼ੇਰ ਸੀ ਮੇਰਾ ਮੈਂ ਲਿਖਿਆ ਅੱਜ ਕੱਲ ਮੋਹੱਬਤ ਨਹੀਂ ਹੈ ਮੈਂ ਅੱਜ ਕੱਲ ਤੁਹਾਡਾ ਇੱਕ ਸਟੇਟਸ ਮਿਆਰ ਸਭ ਕੁਝ ਹੈਗਾ ਮੋਹੱਬਤ ਹੈ ਨਹੀਂ ਲੇਕਿਨ ਕੱਚੇ ਮਕਾਨਾਂ 'ਚ ਇੱਕ ਮੋਹੱਬਤ ਸੀ ਇੱਕ ਇੱਕ ਨਾ ਆਕਾਸ਼ਿਸ਼ ਸੀ ਉੱਥੇ ਹਾਂਜੀ ਪਿਆਰ ਦੀ ਮੋਹੱਬਤ ਦੀ ਉੱਥੇ ਜੇ ਤੁਸੀਂ ਰੋਟੀ ਵੀ ਖਾਂਦੇ ਸੀ ਨਾ ਸੁੱਕੀ ਰੋਟੀ ਵੀ ਤੇ ਉਹ ਲੋਕ ਮੈਂ ਤਾਂ ਖੈਰ ਉਹ ਕੱਚੇ ਮਕਾਨ ਉਸ ਤਰ੍ਹਾਂ ਦੇ ਨਹੀਂ ਵੇਖੇ ਲੇਕਿਨ ਮੈਂ ਸੁਣਿਆ ਹੈ ਕਿ ਆਪਣਾਇਤ ਬਹੁਤ ਜ਼ਿਆਦਾ ਸੀ ਆਪਣਾਇਤ ਉਹਦੇ 'ਚ ਮੈਂ ਲਿਖਿਆ ਸੀ ਕਿ ਸ਼ੇਰ ਤਾਂ ਉਰਦੂ ਦਾ ਕੱਚੇ ਮਕਾਨ ਸੱਚੇ ਇਨਸਾਨ ਡੂੰਡ ਲਾਓ ਕਹੀਂ ਸੇ ਅਕਤਾ ਗਿਆ ਹੂੰ ਮੈਂ ਉੱਚੇ ਮਿਆਰ ਸੇ ਝੂਟੇ ਪਿਆਰ ਸੇ ਵਾ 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 ਇਹ ਤਰਜਮਾ ਹੈ ਇਹ ਕਿ ਸੱਚੇ ਇਨਸਾਨ ਲੈ ਕੇ ਆਓ ਤੁਸੀਂ ਕਿਤਨਾ ਮੈਂ ਤੰਗ ਆ ਗਿਆ ਮੈਂ ਲੋਕਾਂ ਦੀਆਂ ਜਣੀਆਂ ਹੈਂਕੀਆਂ ਬੈਂਗੀਆਂ ਨੇ ਦੋ ਨੰਬਰੀਆਂ ਤਾਂ ਲੋਕ ਆਪਣੇ ਗਰਜ਼ ਨਾਲ ਮੁਹੱਬਤ ਕਰਦੇ ਆ ਆਪਣੇ ਦੇਖੋ ਨਾ ਸਭ ਕੋ ਇਹ ਦੁਨੀਆ ਹੀ ਐਸੀ ਚੀਜ਼ਾਂ ਨਾ ਹੈ ਹਾਂਜੀ ਸਭ ਤੋਂ ਕੀਮਤੀ ਚੀਜ਼ ਹੈ ਜੀ ਇਨਸਾਨ ਹੂੰ ਦੇਖੋ انسان ਨੂੰ ਕਦਰ ਕਰੋ انسان ਨੂੰ ਅੱਲਾਹ ਤਾਲਾ ਨੇ ਅਸ਼ਰਫਲ ਮਖਲੂਕਤ ਬਣਾਇਆ ਹਾਂ ਬੇਸ਼ੱਕ ਅੱਲਾਹ ਤਾਲਾ ਦੀ ਜ਼ਾਤ ਨੇ ਇਨਸਾਨ ਨਾਲ ਪਿਆਰ ਵੀ ਬੜਾ ਕੀਤਾ ਤੇ ਅੱਲਾਹ ਤਾਲਾ ਦੀ ਸਭ ਤੋਂ ਖੂਬਸੂਰਤ ਚੀਜ਼ ਜਿਹੜੀ ਖੂਬਸੂਰਤ ਚਿਹਰੇ ਨੂੰ ਛੱਡ ਕੇ ਅਸੀਂ ਉਹਦੇ ਚੋਂ ਜੋ ਗਰਜ਼ ਤਲਾਸ਼ ਕਰਦੇ ਹਾਂ ਤੇ ਇਹ ਤਾਂ ਬੜਾ ਵੱਡਾ ਮੈਂ ਕਹਿੰਦਾ ਜੁਰਮ ਕਰਦੇ ਹਾਂ